ਮੇਰੇ ਡੈਡੀ ਤੇ ਮੇਰੇ ਚਾਚਾ ਜੀ ਪੰਜਵੀਂ ਚੋਂ ਇੱਕ ਫਸਟ ਆ ਗਿਆ, ਇੱਕ ਸੈਕੰਡ ਆ ਗਿਆ। ਤੇ ਮੁੜ ਕੇ ਮੇਰੇ ਦਾਦਾ ਜੀ ਕਹਿੰਦੇ ਵੀ ਚਲੋ ਵੀ ਖੇਤ। ਆਏ ਹੀ ਨਹੀਂ ਸਕੂਲ ਉਹ ਤੋਂ ਬਾਅਦ ਛੇਵੀਂ ਵਾਸਤੇ। ਜਿਹੜਾ ਹੈਡਮਾਸਟਰ ਸੀ ਉਹ ਸਾਡੇ ਘਰੇ ਆਇਆ, ਮੇਰੀ ਦਾਦੀ ਨੂੰ ਕਹਿੰਦਾ ਵੀ ਕਿੱਥੇ ਨੇ ਬੱਚੇ ਤੁਹਾਡੇ, ਸਕੂਲ ਨਹੀਂ ਆਏ? ਕਹਿੰਦੇ ਭਾਈ ਉਹਦਾ ਬਾਪੂ ਖੇਤ ਲੈ ਗਿਆ, ਉਹ ਕਹਿੰਦਾ ਮੈਂ ਨਹੀਂ ਪੜਾਉਣੇ ਹੋਰ। ਕਹਿੰਦਾ ਉਹ ਤਾਂ ਫਸਟ ਤੇ ਸੈਕੰਡ ਆਏ ਨੇ। ਤੇ ਕਹਿੰਦੇ ਭਾਈ ਹੁਣ ਮੈਂ ਤਾਂ ਕੀ ਕਰਾਂ, ਫਲਾਣੇ ਥਾਂ ਮੇਰਾ ਸਾਹਮਣੇ ਖੇਤ ਆ, ਉੱਥੇ ਜਾਓ। ਟੀਚਰ ਖੇਤ ਜਾ ਵੜਿਆ ਜੀ। ਉਹਨਾਂ ਨੇ ਕਿਹਾ ਵੀ ਦਰਬਾਰਾ ਸਿੰਘ ਜੀ, ਤੁਹਾਡੇ ਬੱਚੇ ਫਸਟ ਸੈਕੰਡ ਆਏ ਨੇ, ਸਕੂਲ ਕਿਉਂ ਨਹੀਂ ਭੇਜਦੇ? ਕਹਿੰਦੇ ਨਾ ਵੀ ਆਪਾਂ ਤਾਂ ਖੇਤੀ ਕਰਾਉਣੀ ਹੈ, ਸਕੂਲ ਸਕਾਲ ਕਾਹਦਾ। ਉਹ ਕਹਿੰਦੇ ਨਹੀਂ ਵੀ ਮਿੰਨਤਾਂ ਕੀਤੀਆਂ ਟੀਚਰ ਨੇ, ਇੱਥੇ ਗੱਲ ਨਿਬੜ ਗਈ ਵੀ ਇੱਕ ਲੈ ਜਾ ਇਹਨਾਂ ਚੋਂ। ਮੇਰੇ ਡੈਡੀ ਨੂੰ ਲੈ ਆਏ ਤੇ ਮੇਰੇ daddy MA political science, BSc, then BEd। ਚਾਚਾ ਮੇਰਾ ਪੰਜ ਪੜਿਆ ਉਸੇ ਸਕੂਲ ਚੋਂ ਹੀ, ਜੇ ਉਹਨੂੰ ਲੈ ਜਾਂਦੇ ਉਹ ਪੜ੍ਹ ਜਾਂਦੇ। ਪਰ ਟੀਚਰ ਦੀ ਡੈਡੀਕੇਸ਼ਨ ਦੇਖੋ ਕਿ ਖੇਤੋਂ ਲੈ ਕੇ ਆਇਆ ਹੈ ਨਹੀਂ ਦੁਨੀਆ 'ਚ। ਮੇਰੇ ਡੈਡੀ 2011 'ਚ ਦੇਹਾਂਤ ਹੋ ਗਿਆ ਸੀਗਾ, ਪਰ ਉਹ ਐਂਡ ਤੱਕ ਆਪਣੇ ਟੀਚਰ ਨੂੰ ਯਾਦ ਕਰਦੇ ਰਹੇ ਵੀ ਉਹਨੇ ਜ਼ਿੰਦਗੀ ਬਣਾ। ਕਈ ਵਾਰੀ ਮਾਪੇ ਜਿਹੜੇ ਨੇ ਉਹ ਆਰਥਿਕਤਾ ਦੀ ਮਾਰ ਝੱਲ ਰਹੇ ਹੁੰਦੇ ਨੇ। ਸੋ ਇਸ ਕਰਕੇ ਇਹ ਤੁਹਾਡਾ ਫਰਜ਼ ਵੀ ਬਣੂਗਾ ਹੁਣ ਆਉਣ ਵਾਲੇ ਦਿਨਾਂ 'ਚ ਕਿ ਤੁਸੀਂ ਬੱਚਿਆਂ ਨੂੰ ਸਕੂਲ ਤੱਕ ਲੈ ਕੇ ਆਓ। ਇੱਕ ਵਾਰੀ ਬੱਚੇ ਨੂੰ ਪੜ੍ਹਾਈ ਦੀ ਚਿਣਗ ਲੱਗ ਗਈ, ਤੁਸੀਂ ਦੇਖਿਆ ਹੋਣਾ ਗਰੀਬਾਂ ਦੇ ਬੱਚੇ ਫਸਟ ਆਉਂਦੇ ਆ, ਕਾਰਨ ਉਹਨਾਂ ਨੂੰ ਇਹ ਪਤਾ ਲੱਗ ਜਾਂਦਾ ਕਿ ਕਿਤਾਬ ਮੇਰੀ ਜ਼ਿੰਦਗੀ ਬਦਲ ਸਕਦੀ ਹੈ।